ਨੈਕਸਟ ਆਪਣੇ ਕੋਲ ਟੌਪਿਕ ਆਉਂਦਾ ਹੈ ਸ਼ਾਰਟ ਰਨ ਪ੍ਰੋਡਕਸ਼ਨ ਫੰਕਸ਼ਨ ਤੇ ਲੌਂਗ ਰਨ ਪ੍ਰੋਡਕਸ਼ਨ ਫੰਕਸ਼ਨ। ਬੜਾ ਪਿਆਰਾ ਜਿਹਾ ਟੌਪਿਕ ਹੈ ਤੇ ਲਗਭਗ ਇਸ ਟੌਪਿਕ ਦੇ ਨਾਲ ਮੈਨੂੰ ਲੱਗਦਾ ਚੈਪਟਰ ਮੁੱਕ ਜਾਏਗਾ, ਤਾਂ ਆਰਾਮ ਨਾਲ ਸਮਝੋ, ਚੈਪਟਰ ਛੋਟਾ ਹੀ ਹੈ। ਸ਼ਾਰਟ ਰਨ ਤੇ ਲੌਂਗ ਰਨ, ਦੇਖੋ ਇਹ ਸ਼ਾਰਟ ਰਨ ਤੇ ਲੌਂਗ ਰਨ ਦਾ ਮਤਲਬ ਹੈ ਸਮੇਂ ਬਾਰੇ ਗੱਲ ਹੋ ਰਹੀ ਹੈ, ਥੋੜਾ ਸਮਾਂ ਤੇ ਲੰਬਾ ਸਮਾਂ, ਸ਼ਾਰਟ ਰਨ ਤੇ ਲੌਂਗ ਰਨ। ਹੁਣ ਇਹ ਥੋੜਾ ਸਮਾਂ ਕਿੰਨਾ ਕੁ ਥੋੜਾ ਹੈ ਤੇ ਲੰਬਾ ਸਮਾਂ ਕਿੰਨਾ ਕੁ ਲੰਬਾ ਹੈ। ਇੱਥੇ ਮੈਂ ਗੱਲ ਜਿਵੇਂ ਆਪਾਂ ਲਾ ਲਓ ਵੀ 3 ਮਹੀਨੇ, 6 ਮਹੀਨੇ, ਸਾਲ। ਸ਼ੋਰਟ ਕਹਾਂਗੇ ਕਿਸ ਨੂੰ? ਇੱਕ ਮਹੀਨੇ ਨੂੰ ਸ਼ੋਰਟ ਕਹਾਂਗੇ ਜਾਂ 6 ਮਹੀਨੇ ਨੂੰ ਸ਼ੋਰਟ ਕਹਾਂਗੇ ਜਾਂ ਇੱਕ ਸਾਲ ਨੂੰ ਛੋਟਾ ਕਹਾਂਗੇ। ਇੱਥੇ ਬਸ ਇਸੇ ਗੱਲ ਨੂੰ ਆਰਾਮ ਨਾਲ ਸਮਝਣਾ ਹੈ। ਸ਼ੋਰਟ ਰਨ ਦਾ ਮਤਲਬ ਸਿੰਪਲ ਹੈ ਵੀ ਥੋੜੇ ਸਮੇਂ 'ਚ, ਲੌਂਗ ਰਨ ਦਾ ਮਤਲਬ ਹੈ ਲੰਬੇ ਸਮੇਂ 'ਚ। ਪਰ ਇਹ ਜਿਹੜਾ ਛੋਟਾ ਸਮਾਂ, ਥੋੜਾ ਸਮਾਂ ਹੈ, ਇਹ ਕਿੰਨਾ ਕੁ ਥੋੜਾ ਹੈ, ਇਸ ਨੂੰ ਮੈਜ਼ਰ ਕਰਨ ਵਾਸਤੇ ਮਹੀਨੇ ਨਹੀਂ ਵਰਤਣੇ, ਘੰਟੇ ਨਹੀਂ ਵਰਤਣੇ, ਸਾਲ ਨਹੀਂ ਵਰਤਣੇ। ਇਸ ਨੂੰ ਮੈਜ਼ਰ ਕਰਨ ਦਾ ਇੱਕ ਹੋਰ ਤਰੀਕਾ ਹੈ, ਅਜੀਬ ਜਿਹਾ, ਦੇਖਿਓ ਜ਼ਰਾ please। Short run production function ਕਿਹੜਾ ਹੋਏਗਾ? ਪੀਰੀਅਡ ਆਫ ਟਾਈਮ, ਐਸਾ ਟਾਈਮ ਜਦੋਂ ਪ੍ਰੋਡਕਸ਼ਨ ਵਧਾ ਸਕਦੇ ਹਾਂ ਆਪਾਂ, ਇਨਕਰੀਜ਼ ਕਰ ਸਕਦੇ ਹਾਂ only by increasing the application of variable factors। ਥੋੜਾ ਸਮਾਂ ਉਸ ਟਾਈਮ ਬੋਲਾਂਗੇ ਜਦੋਂ ਦੇਖੋ ਫੈਕਟਰ ਆਫ ਜਿਹੜੇ ਆਪਾਂ ਕੀਤੇ ਸੀਗੇ ਇਨਪੁਟ ਵਿੱਚ, ਦੋ ਫੈਕਟਰ ਆਪਾਂ ਦੇਖੇ ਨੇ। ਇੱਕ ਆਪਾਂ ਦੇਖੀਏ ਲੇਬਰ, ਦੂਸਰੀ ਆਪਾਂ ਦੇਖਿਆ ਸੀ ਕੈਪੀਟਲ, ਮਤਲਬ ਜਿਹਨੂੰ ਤੁਸੀਂ ਕਹਿ ਲਓ ਮਸ਼ੀਨਾਂ। ਥੋੜਾ ਸਮਾਂ ਉਸ ਨੂੰ ਬੋਲਾਂਗੇ ਜਦੋਂ ਪ੍ਰੋਡਕਸ਼ਨ ਵਧਾਉਣ ਦੇ ਵਾਸਤੇ ਤੁਸੀਂ ਸਿਰਫ ਲੇਬਰ ਵਧਾ ਸਕਦੇ ਹੋ। ਆਪਾਂ ਅਗਰ ਪ੍ਰੋਡਕਸ਼ਨ ਵਧਾਉਣੀ ਚਾਹੁੰਦੇ ਹਾਂ, ਸਿਰਫ ਤੇ ਸਿਰਫ ਲੇਬਰ ਵਧਾ ਸਕਦੇ ਹਾਂ, ਮਸ਼ੀਨਾਂ ਨਹੀਂ ਵਧਾ ਸਕਦੇ। ਹੁਣ ਤੁਸੀਂ ਕਹੋਗੇ ਇਹ 'ਚ ਕਿਹੜੀ ਖਾਸ ਗੱਲ ਹੋਈ, ਮਸ਼ੀਨਾਂ ਵਧਾ ਦਿਓ। ਥੋੜਾ ਸਮੇਂ ਦਾ ਮਤਲਬ ਪਤਾ ਕਿਆ ਹੈ? ਵੀ ਆਪਣੇ ਕੋਲ ਹਾਲੇ ਫਿਲਹਾਲ ਪੈਸੇ ਹੀ ਨਹੀਂ ਹੈਗੇ। ਦੇਖੋ ਜੀ, ਮਸ਼ੀਨਾਂ ਆਉਂਦੀਆਂ ਨੇ ਮਹਿੰਗੀਆਂ, ਫਿਕਸਡ ਫੈਕਟਰ ਆਮ ਕਰਕੇ ਮਹਿੰਗੇ ਹੁੰਦੇ ਨੇ। ਉਹ ਇਹ ਨਹੀਂ ਹੈਗਾ ਵੀ ਸਾਲ 'ਚ ਆਪਾਂ 4 ਵਾਰ ਖਰੀਦ ਲਏ, 5 ਵਾਰ ਖਰੀਦ ਲਏ। ਆਮ ਤੌਰ ਤੇ ਸਾਲ 'ਚ ਇੱਕ ਦੋ ਵਾਰ ਮਸਾਂ ਖਰੀਦੇ ਜਾਂਦੇ ਨੇ। ਨੋਰਮਲੀ ਐਗਜ਼ਾਮਪਲ ਸਮਝਿਓ, ਮੰਨ ਕੇ ਚਲੋ ਜਿਵੇਂ ਉਹ ਬੇਕਰੀ ਵਾਲਾ ਹੈ, ਜਿਵੇਂ ਮੈਂ ਪਹਿਲਾਂ ਐਗਜ਼ਾਮਪਲ ਦਿੱਤੀ ਸੀਗੀ, ਬੇਕਰੀ ਵਾਲੇ ਨੂੰ ਆਰਡਰ ਮਿਲ ਗਿਆ ਕਿ ਇਹਨੇ 15 ਦਿਨਾਂ ਬਾਅਦ ਬਹੁਤ ਸਾਰੀ ਪੇਸਟਰੀਜ਼ ਦਾ ਡਿਲੀਵਰੀ ਕਰਨੀ ਹੈ, ਬਹੁਤ ਸਾਰੀ ਪੇਸਟਰੀਜ਼ ਬਣਾ ਕੇ ਦੇਣੀਆਂ ਨੇ। ਤੁਹਾਨੂੰ ਲੱਗਦਾ ਉਹ 15 ਦਿਨ ਵਾਸਤੇ, 15 ਦਿਨ ਬਾਅਦ ਜਿਹੜੇ ਕਿ ਉਹਨੇ ਇੱਕ ਆਰਡਰ ਵਾਸਤੇ ਉਹ ਨਵਾਂ ਓਵਨ ਖਰੀਦੇਗਾ? ਉਹਦਾ ਓਵਨ, ਜਿਹੜੇ ਮਸ਼ੀਨਾਂ ਨੇ ਵੱਡੀਆਂ ਵੱਡੀਆਂ, ਉਹ ਲੱਖਾਂ ਰੁਪਏ ਦੀਆਂ ਆਉਣਗੀਆਂ। ਇੱਕ ਆਰਡਰ ਪਿੱਛੇ ਮਸ਼ੀਨਾਂ ਖਰੀਦਣੀਆਂ।
ਬਿਲਕੁਲ ਨਹੀਂ। ਜਾਂ ਤਾਂ ਹੋਵੇ ਨਾ ਵੀ ਉਹਨੂੰ ਇਹੋ ਜਿਹੇ ਆਰਡਰ ਹਰ ਵਾਰ ਬਹੁਤ ਸਾਰੇ ਮਿਲਣ ਲਈ ਤਿਆਰ ਹੋਏ ਪਏ ਨੇ, ਫਿਰ ਸੋਚੇਗਾ ਵੀ ਮਸ਼ੀਨਾਂ ਤੇ ਪੈਸਾ ਲਾ ਦਈਏ, ਪਰ ਉਹ ਇੱਕ ਆਰਡਰ ਪਿੱਛੇ ਤਾਂ ਨਹੀਂ ਲਾਏਗਾ ਮੇਰੇ ਹਿਸਾਬ ਨਾਲ ਪੈਸਾ। ਸ਼ਾਰਟ ਟਰਮ ਦਾ ਮਤਲਬ ਹੀ ਇਹੀ ਹੈ। ਹਾਂ, ਉਹ ਪ੍ਰੋਡਕਸ਼ਨ ਜ਼ਰੂਰ ਵਧਾਏਗਾ, 15 ਦਿਨ ਬਾਅਦ ਵਿੱਚ ਉਹਨੇ ਆਪਣਾ ਕੰਮ ਪੂਰਾ ਕਰਕੇ ਨਿਬੇੜ ਕੇ ਦੇਣਾ ਹੈ, ਉਹ ਲੇਬਰ ਵਧਾ ਲਏਗਾ, ਰਾਤ ਨੂੰ ਵੀ ਉਹ ਪ੍ਰੋਡਕਸ਼ਨ ਕਰਵਾਏਗਾ, ਦਿਨ ਰਾਤ ਉਹ ਪੂਰਾ ਪੂਰਾ ਕੰਮ ਕਰਵਾਏਗਾ, ਵੱਧ ਤੋਂ ਵੱਧ ਕੰਮ ਕਰਵਾ ਕੇ ਜਿੱਦਾਂ ਮਰਜ਼ੀ ਉਹਨੇ ਡਿਲੀਵਰੀ ਦੇ ਦੇਣੀ ਹੈ ਪ੍ਰੋਡਕਸ਼ਨ ਪੂਰੀ ਕਰਕੇ। ਸ਼ਾਰਟ ਟਰਮ ਦਾ ਮਤਲਬ ਹੀ ਇਹ ਹੋ ਜਾਂਦਾ ਹੈ ਕਿ ਦੋਨੋਂ ਫੈਕਟਰ ਆਪਾਂ ਨਹੀਂ ਵਧਾ ਪਾਵਾਂਗੇ। ਸ਼ਾਰਟ ਟਰਮ ਦੇ ਵਿੱਚ ਸਿਰਫ ਤੇ ਸਿਰਫ ਲੇਬਰ ਵਧਾਈ ਜਾ ਸਕਦੀ ਹੈ। ਹਾਂ, ਲੌਂਗ ਟਰਮ ਦੇ ਵਿੱਚ ਦੋਨੋਂ ਫੈਕਟਰ ਵਧਾਏ ਜਾ ਸਕਣਗੇ। ਲੌਂਗ ਟਰਮ ਦਾ ਮਤਲਬ ਹੈ ਵੀ ਇਹ ਲੰਬੇ ਸਮੇਂ ਦੇ ਲਈ ਆਪਣਾ ਹਿਸਾਬ ਕਿਤਾਬ ਹੋ ਗਿਆ, ਹੁਣ ਆਪਾਂ ਨੂੰ ਪਤਾ ਕਿ ਵੀ ਆਉਣ ਵਾਲੇ ਟਾਈਮ ਵਾਸਤੇ ਆਪਾਂ ਨੂੰ ਪ੍ਰੋਡਕਸ਼ਨ ਦੀ ਬਹੁਤ ਲੋੜ ਪੈਣੀ ਹੈ, ਫਿਰ ਆਪਾਂ ਨੇ ਮਸ਼ੀਨਾਂ ਹੀ ਵਧਾਤੀ। ਤਾਂ ਸਿੰਪਲ ਡੈਫੀਨੇਸ਼ਨ ਇਹਦੀ ਮੇਨ ਇਹੀ ਸੀਗੀ। ਸ਼ਾਰਟ ਟਰਮ ਦੇ ਵਿੱਚ ਤੁਸੀਂ ਇਹ ਨਹੀਂ ਲਿਖਣਾ ਕਿ ਮਹੀਨੇ ਦਾ ਟਾਈਮ ਹੈ ਜਾਂ 6 ਮਹੀਨੇ ਦਾ ਜਾਂ ਸਾਲ ਦਾ ਟਾਈਮ ਹੈ, ਇਦਾਂ ਨਹੀਂ। ਉਹਦੀ ਡੈਫੀਨੇਸ਼ਨ ਹੀ ਬਸ ਇਸ ਤੋਂ ਬਣਦੀ ਹੈ। ਸ਼ਾਰਟ ਟਰਮ ਐਸਾ ਟਾਈਮ ਪੀਰੀਅਡ ਹੋਏਗਾ ਜਿਹਦੇ ਵਿੱਚ ਪ੍ਰੋਡਕਸ਼ਨ ਵਧਾਈ ਜਾ ਸਕਦੀ ਹੈ ਸਿਰਫ ਤੇ ਸਿਰਫ ਲੇਬਰ ਵਧਾ ਕੇ, ਮਸ਼ੀਨਾਂ ਨਹੀਂ ਵਧਾਉਣੀਆਂ। ਅਗਲੀ ਗੱਲ, ਉਸ ਨੂੰ ਆਪਾਂ ਮਸ਼ੀਨਾਂ ਨੂੰ ਵਾਸਤੇ ਆਪਾਂ ਸਪੈਸ਼ਲ ਲਿਖਿਆ, fixed factor remains constant. Fixed factors ਬਰਾਬਰ ਰਹਿਣਗੇ, ਜਿੱਦਾਂ ਦੀ ਮਸ਼ੀਨਾਂ ਸੀਗੀਆਂ, ਜਿੰਨੀਆਂ ਸੀਗੀਆਂ ਓਨੀਆਂ ਕੁ ਰੱਖਣੀਆਂ ਨੇ, ਨਹੀਂ ਵਧਾਉਣੀਆਂ। ਦੂਜੀ ਗੱਲ ਜੀ, ਇਦਾਂ ਦਾ ਫਾਰਮੂਲਾ ਬਣਦਾ, ਇਹਦਾ ਫੰਕਸ਼ਨ ਇਦਾਂ ਬਣਦਾ, QX function of L, K। ਮੈਂ ਪਹਿਲਾਂ ਵੀ ਲਿਖਾਇਆ ਸੀ ਇਹ ਫੰਕਸ਼ਨ, ਬਟ ਐਤਕੀ ਕੁਝ ਖਾਸ ਹੈ ਕਿ ਆ K ਦੇ ਉੱਪਰ ਬਾਰ ਪਾਈ ਹੋਈ ਹੈ। ਇਹ ਬਾਰ ਰਿਪਰੈਜ਼ੈਂਟ ਕਰਦੀ ਹੈ ਫਿਕਸਡ ਹੋਣ ਨੂੰ, ਕਿ ਜਿਹੜੀ ਇੱਥੇ ਕੈਪੀਟਲ ਹੈ ਉਹ ਫਿਕਸ ਹੈ ਜੀ, ਉਹ ਚੇਂਜ ਆਪਾਂ ਨਹੀਂ ਕਰ ਰਹੇ। ਤੁਸੀਂ ਉੱਥੇ ਕਿਵੇਂ ਲਿਖਣਾ, ਇਹਦੇ ਮੀਨਿੰਗ ਲਿਖ ਦਿਓ। QX ਮਤਲਬ ਕਮੋਡਿਟੀ, ਆਪਣਾ output of commodity, L labour ਹੈ, K capital ਹੈ ਜੀ, ਫਿਕਸਡ ਫੈਕਟਰ ਹੈ। ਇੱਕ ਚੀਜ਼ ਹੋਰ, ਐਗਜ਼ਾਮਪਲ ਜ਼ਰੂਰ ਲਿਖੋ, ਕਿਉਂਕਿ ਆਪਾਂ ਨੇ ਇੱਥੇ ਇੱਕ ਹੋਰ ਪੁਆਇੰਟ ਚੱਕਣਾ, ਉਹਦੇ ਬਾਰੇ ਗੱਲ ਜ਼ਰੂਰ ਕਰਨੀ ਹੈ ਕਿ ਮੰਨ ਕੇ ਚਲੋ 40 ਆਈਟਮਾਂ ਪ੍ਰੋਡਿਊਸ ਹੋਈਆਂ, ਜਦੋਂ ਆਪਾਂ ਨੇ 5 ਲਗਾ ਲਓ 5000 ਰੁਪਏ ਜਾਂ 5 ਲੱਖ ਰੁਪਏ ਲੇਬਰ ਤੇ ਲਾਤੇ, 4 ਲੱਖ ਰੁਪਏ ਜਾਂ 40 ਲੱਖ ਰੁਪਏ ਸਪੋਜ਼ ਕਰੋ ਕੈਪੀਟਲ ਤੇ ਲਾਤੇ। ਇਹ 5 ਤੇ 4 ਮੂੰਹ ਚੱਕਿਆ ਜਿਹੜੀ ਮਰਜ਼ੀ ਵੈਲਿਊਜ਼ ਲੈ ਲਓ। ਇਹ ਨਾ ਪੁੱਛਣਾ ਮੈਨੂੰ ਕਿ 40 ਕਿਵੇਂ ਆਇਆ 5 ਤੇ 4 ਤੋਂ, ਜਿਹੜੇ ਮਰਜ਼ੀ ਨੰਬਰ ਹੋਣ ਜੀ, ਮੈਟਰ ਨਹੀਂ ਕਰਦਾ। ਇਹ ਜ਼ਰੂਰੀ ਨਹੀਂ ਹੈ ਕਿ 5 ਤੇ 4 ਦਾ ਕੋਈ ਕੰਬੀਨੇਸ਼ਨ ਹੈ, ਕੋਈ ਪਾਰਟਿਕੂਲਰ ਕੋਈ ਮਲਟੀਪਲਾਈ ਕਰਕੇ ਆਇਆ, ਕੁਛ ਇਦਾਂ ਨਹੀਂ ਹੈਗਾ। ਇਹਦਾ ਹਿਸਾਬ ਕਿਤਾਬ ਲਾਣਾ ਔਖਾ। ਹੁਣ ਇਹ 40 ਕਮੋਡਿਟੀਜ਼ ਬਣੀਆਂ ਨੇ, ਖਬਰਾਂ 40 ਗੱਡੀਆਂ ਬਣੀਆਂ ਹੋਣ, ਖਬਰਾਂ 40 ਮੋਬਾਈਲ ਬਣੇ ਹੋਣ, ਖਬਰਾਂ 40 ਕੋਈ ਕੱਪੜੇ ਬਣੇ ਹੋਣ, ਤਾਂ ਇਹਦਾ ਹਿਸਾਬ ਕਿਤਾਬ ਤੁਸੀਂ ਟੈਨਸ਼ਨ ਨਹੀਂ ਲੈਣੀ। ਤੁਸੀਂ ਆਪਣੇ ਵੱਲੋਂ ਇੱਥੇ ਕੋਈ ਵੀ ਨੰਬਰ ਲੈ ਸਕਦੇ ਹੋ, ਕੋਈ ਵੀ, ਜ਼ਿਆਦਾ ਬੜੇ ਨਾ ਲੈਣਾ, ਸਿਰ ਖਪਾਈ ਥੋੜੀ ਹੋ ਜਾਂਦੀ ਹੈ, ਹੋਰ ਤਾਂ ਕੁਝ ਨਹੀਂ। ਦੂਜੀ ਗੱਲ, ਮੈਂਨੇ ਕੀ ਦਿਖਾਇਆ ਕਿ ਹੁਣ ਨਵੀਂ ਸਿਚੁਏਸ਼ਨ ਹੈ, 40 ਤੋਂ ਪ੍ਰੋਡਕਸ਼ਨ 50 ਕਰਤੀ, ਉਹਦੇ ਵਾਸਤੇ ਮੈਂਨੇ 5 ਤੋਂ ਲੇਬਰ 7 ਕਰਤੇ ਜੀ। ਠੀਕ, ਲੇਬਰ ਵਾਸਤੇ 5 ਬੰਦੇ ਸੀਗੇ ਪਹਿਲਾਂ, ਹਾਂ ਐ ਮੰਨ ਲਓ ਸਭ ਤੋਂ ਵਧੀਆ, ਤੇ ਹੁਣ ਲੇਬਰ ਵਾਸਤੇ 7 ਬੰਦੇ ਲਾਤੇ। ਠੀਕ, ਪਰ ਕੈਪੀਟਲ ਜਿਹੜੀ ਹੈ ਉਹ ਚੇਂਜ ਨਹੀਂ ਕੀਤੀ।
ਗੌਰ ਕਰਨਾ, ਪਹਿਲਾ ਰੇਸ਼ੋ ਇਹਨਾਂ 'ਚ ਬਣਦੀ ਸੀਗੀ 5:4 ਦੀ, ਹੁਣ ਰੇਸ਼ੋ ਬਣ ਗਈ 7:4 ਦੀ। ਪਹਿਲਾਂ 5:4 ਦੀ ਰੇਸ਼ੋ ਸੀਗੀ, ਫਿਰ 7:4 ਦੀ ਰੇਸ਼ੋ ਹੋ ਗਈ। ਇਹ ਰੇਸ਼ੋਜ਼ ਨੂੰ ਤੁਹਾਨੂੰ ਯਾਦ ਹੈ, ਪਿਛਲੇ ਛੋਟੀਆਂ ਕਲਾਸਾਂ 'ਚ ਆਪਾਂ ਰੇਸ਼ੋ ਵਾਸਤੇ ਇੱਕ ਵਰਡ ਹੋਰ ਯੂਜ਼ ਕਰਦੇ ਸੀਗੇ, ਪ੍ਰੋਪੋਰਸ਼ਨ। ਰੇਸ਼ੋ ਤੇ ਪ੍ਰੋਪੋਰਸ਼ਨ 'ਚ ਫਰਕ ਕੀ ਸੀਗਾ? ਇੱਕ ਲਾ ਲਓ ਇੱਕ ਵੇਰੀਏਬਲ ਦਾ, ਇੱਕ ਨੰਬਰ ਦਾ ਦੂਸਰੇ ਨਾਲ ਆਪਾਂ ਰਿਲੇਸ਼ਨ ਦਿਖਾ ਰਹੇ ਹਾਂ ਡਿਵੀਜ਼ਨ ਦੇ ਵਿੱਚ, ਤਾਂ ਰੇਸ਼ੋ ਹੁੰਦੀ ਹੈ। ਜਦੋਂ ਜ਼ਿਆਦਾ ਰੇਸ਼ੋਜ਼ ਦੇ ਬਾਰੇ ਗੱਲ ਕਰਨੀ ਹੈ, ਇੱਕ ਤੋਂ ਜ਼ਿਆਦਾ ਰੇਸ਼ੋਜ਼ ਬਾਰੇ, ਤਾਂ ਉੱਥੇ ਆਪਾਂ ਵਰਡ ਯੂਜ਼ ਕਰਦੇ ਸੀ ਪ੍ਰੋਪੋਰਸ਼ਨ। ਇੱਥੇ ਆਪਾਂ ਗੱਲ ਕਰਦੇ ਹਾਂ ਦੋ ਰੇਸ਼ੋਜ਼ ਦੀ, ਇਸ ਕਰਕੇ ਆਪਾਂ ਕਹਿੰਦੇ ਵੀ ਦੋ ਰੇਸ਼ੋਜ਼ ਨਾ, ਰੇਸ਼ੋ ਸੇਮ ਨਹੀਂ ਹੈਗੀਆਂ, ਆਪਾਂ ਕਹਿੰਦੇ variable proportion type of function ਹੈ। ਐਸਾ ਫੰਕਸ਼ਨ ਹੈ ਜਿਹਦੇ ਵਿੱਚ ਪ੍ਰੋਪੋਰਸ਼ਨ ਵੇਰੀਏਬਲ ਹੈ। ਵੇਰੀਏਬਲ ਮਤਲਬ ਚੇਂਜਡ ਹੈ। ਪਹਿਲਾਂ 5-4 ਸੀਗਾ, ਫਿਰ ਉਹ 7-4 ਹੋ ਗਿਆ, ਚੇਂਜ ਹੋ ਗਿਆ ਪ੍ਰੋਪੋਰਸ਼ਨ। ਠੀਕ। ਇੱਕ ਚੀਜ਼ ਹੋਰ ਆਪਾਂ ਸ਼ੋਅ ਕਰਨੀ ਹੈ, ਇੱਥੇ ਫਿਗਰ ਬਣਾਉਣੀ ਹੈ, ਡਾਇਗਰਾਮ ਬਣਾਉਣਾ ਹੈ। ਇਹ ਡਾਇਗਰਾਮ ਦੇ ਵਿੱਚ ਤੁਸੀਂ ਕੀ ਦਿਖਾਓਗੇ? ਤੁਸੀਂ ਦਿਖਾਣਾ ਫੰਕਸ਼ਨ ਆਫ ਲੇਬਰ ਤੇ ਕੈਪੀਟਲ ਦਾ। ਇੱਕ ਪਾਸੇ ਤੁਸੀਂ ਲੇਬਰ ਰੱਖੋ, ਦੂਸਰੇ ਪਾਸੇ ਕੈਪੀਟਲ ਰੱਖੋ ਜੀ। ਸ਼ੋਅ ਕਿਵੇਂ ਕਰਨਾ ਹੈ? ਹੁਣ ਤੁਸੀਂ ਆਪ ਦੇਖੋ, ਆਪਾਂ ਇੱਥੇ ਕੀ ਕਰ ਰਹੇ ਹਾਂ? ਲੇਬਰ ਵਧਾ ਰਹੇ ਹਾਂ, ਕੈਪੀਟਲ ਨਹੀਂ ਵਧਾ ਰਹੇ। ਮੰਨ ਕੇ ਚੱਲੋ ਇੱਥੇ L ਸੀਗੀ, ਇੱਥੇ K ਹੈ, ਪਹਿਲਾ ਪੁਆਇੰਟ ਆਹ, ਫਿਰ ਹੋ ਗਈ L1, ਪਰ ਕੈਪੀਟਲ ਤਾਂ ਫਿਰ ਉਨੀ ਹੈ। ਠੀਕ ਜੀ। ਤਾਂ ਇਦਾਂ ਦਾ ਸਟ੍ਰੇਟ ਲਾਈਨ ਬਣੇਗੀ। ਸਟ੍ਰੇਟ ਲਾਈਨ ਕਿਉਂ ਬਣ ਰਹੀ ਹੈ? ਸਟ੍ਰੇਟ ਲਾਈਨ ਪੈਰਲਲ ਹੈ ਨੀਚੇ ਐਕਸ ਐਕਸਿਸ ਦੇ। ਇਹ ਪੈਰਲਲ ਕਿਉਂ ਬਣੀ ਹੈ? ਕਿਉਂਕਿ ਵਾਈ ਐਕਸਿਸ ਦਾ ਜਿਹੜਾ ਆਪਣਾ ਪੁਆਇੰਟ ਹੈ, ਉਹ ਹਿੱਲ ਹੀ ਨਹੀਂ ਰਿਹਾ, ਉਹ ਤਾਂ ਪੱਥਰ ਹੋਇਆ ਪਿਆ, ਸੇਮ ਹੈ। ਇਸ ਕਰਕੇ ਇੱਥੇ ਸਟ੍ਰੇਟ ਲਾਈਨ ਬਣ ਜਾਏਗੀ ਜੀ। ਲੇਬਰ ਜਿੰਨੀ ਮਰਜ਼ੀ ਵਧਾਈ ਘਟਾਈ ਚੱਲੋ, ਤੁਹਾਡੀ ਕੈਪੀਟਲ ਨਹੀਂ ਹਿੱਲ ਰਹੀ ਇੱਥੇ। ਇਸ ਨੂੰ ਵੇਰੀਏਬਲ ਪ੍ਰੋਪੋਰਸ਼ਨ ਟਾਈਪ ਫੰਕਸ਼ਨ ਬੋਲ ਦਿੰਦੇ ਆ। ਇਸ ਗੱਲ ਦਾ ਵੀ ਜ਼ਰੂਰ ਯਾਦ ਰੱਖਣਾ, ਅੱਗੇ ਕੰਮ ਆਊਗਾ। ਅੱਗੇ ਦੇਖਿਓ, Long Run Production Function. ਤੇ ਜੇ ਤੁਸੀਂ ਗੌਰ ਕਰੋ, ਮੈਂ ਜ਼ਿਆਦਾ ਕੁਝ ਚੇਂਜ ਨਹੀਂ ਕੀਤਾ, ਤੁਹਾਨੂੰ ਸਮਝਾਉਣ ਵੇਲੇ ਚੇਂਜ ਕਰੂੰਗਾ। ਪਹਿਲਾਂ ਤਾਂ ਡੈਫੀਨੇਸ਼ਨ ਸਮਝਿਓ। ਲੌਂਗ ਰਨ ਦਾ ਮਤਲਬ ਹੈ ਸਮਾਂ ਵਾਧੂ ਹੈ, ਖੁੱਲਾ ਸਮਾਂ, ਬਹੁਤ ਲੰਬਾ ਸਮਾਂ ਹੈ, ਇੰਨਾ ਲੰਮਾ ਹੈ। ਹੁਣ ਆਪਾਂ ਲੰਬੇ ਦਾ ਮਤਲਬ ਹੀ ਕੀ ਕੱਢਾਂਗੇ? 4 ਸਾਲ, 5 ਸਾਲ, 10 ਸਾਲ ਜਾਂ 50 ਸਾਲ? ਨਹੀਂ, ਇੱਥੇ ਮਤਲਬ ਓਨਾ ਕੁ ਲੰਬਾ ਸਮਾਂ ਹੈ ਕਿ ਦੋਨੋਂ ਆਪਾਂ ਫੈਕਟਰ ਪ੍ਰੋਡਕਸ਼ਨ ਦੇ ਚੇਂਜ ਕਰਨ ਜੋਗੇ ਹੈਗੇ ਆ। ਲੇਬਰ ਵੀ ਚੇਂਜ ਕਰ ਦਾਂਗੇ, ਮਸ਼ੀਨਾਂ ਵੀ ਚੇਂਜ ਕਰ ਦਾਂਗੇ। ਸ਼ਾਰਟ ਰਨ ਦੇ ਵਿੱਚ ਸਿਰਫ ਲੇਬਰ ਚੇਂਜ ਹੁੰਦੀ ਸੀਗੀ, ਪਰ ਲੌਂਗ ਰਨ ਦੇ ਵਿੱਚ ਮਸ਼ੀਨਾਂ ਵੀ ਚੇਂਜ ਹੋ ਜਾਣਗੀਆਂ, ਲੇਬਰ ਵੀ ਚੇਂਜ ਹੋ ਜਾਣਗੀ। ਇੰਨਾ ਕੁ ਟਾਈਮ ਹੋਏਗਾ ਤੁਹਾਡੇ ਕੋਲ, ਇਨਫ ਟਾਈਮ ਹੋਏਗਾ ਕਿ ਆਰਾਮ ਨਾਲ ਦੋਨੋਂ ਚੀਜ਼ਾਂ ਚੇਂਜ ਕਰ ਸਕੋਗੇ। ਪੈਸਾ ਵੀ ਹੋਏਗਾ।
ਦੂਜੀ ਗੱਲ, ਆਪ ਜ਼ਰਾ ਇੱਕ ਡੈਫੀਨੇਸ਼ਨ ਸਮਝਿਓ। Production can be increased by increasing application of variable factor as well as fixed factor. ਇਸ ਨੂੰ ਬਹੁਤ ਤਰੀਕੇ ਨਾਲ ਡੈਫੀਨੇਸ਼ਨ ਬਣਦੀ ਹੈ ਇਹਦੀ। ਇੱਥੇ ਇਸ ਤਰੀਕੇ ਨਾਲ ਵੀ ਬੋਲਿਆ ਜਾਂਦਾ ਹੈ ਕਿ ਇਹ ਇੱਕ ਐਸਾ ਸਮਾਂ ਹੈ ਜਿੱਥੇ ਵੇਰੀਏਬਲ ਫੈਕਟਰ ਤੇ ਫਿਕਸਡ ਫੈਕਟਰ ਦੇ ਵਿੱਚ ਜਿਹੜਾ ਡਿਫਰੈਂਸ ਹੈ ਨਾ, ਹੁਣ ਆਪਾਂ ਨੂੰ ਪਤਾ ਨਾ ਦੋਵਾਂ 'ਚ ਡਿਫਰੈਂਸ ਹੈ, ਕਿਉਂਕਿ ਇਹ ਹੁੰਦੇ ਨੇ ਆਪਣੇ ਜਿਹੜੇ ਚੇਂਜ ਹੁੰਦੇ ਰਹਿੰਦੇ ਨੇ, ਇਹ ਜਿਹੜੇ ਹੁੰਦੇ ਨੇ ਜਿਹੜੇ ਆਮ ਤੌਰ ਤੇ ਚੇਂਜ ਨਹੀਂ ਹੁੰਦੇ। ਪਰ ਲੌਂਗ ਰਨ ਦੇ ਵਿੱਚ ਇਹਨਾਂ ਦੋਹਾਂ 'ਚ ਡਿਫਰੈਂਸ, ਅਬ ਟੀਚਰਸ ਨੂੰ ਵਰਡ ਬੜਾ ਪਸੰਦ ਹੈ, ਜ਼ਰੂਰ ਯੂਜ਼ ਕਰਿਓ, ਵੈਨਿਸ਼ ਹੋ ਜਾਂਦਾ। ਵੈਨਿਸ਼ ਸੈਂਟੈਂਸ ਯੂਜ਼ ਕਰੋਗੇ ਤਾਂ ਵੈਨਿਸ਼ਸ ਆਏਗਾ। ਵੈਨਿਸ਼ ਮਤਲਬ ਉੜ ਜਾਂਦਾ, ਖਤਮ ਹੋ ਜਾਂਦਾ, ਸਫਾਇਆ ਹੋ ਜਾਂਦਾ। ਮਤਲਬ ਉਸ 'ਚ ਜਦੋਂ ਟਾਈਮ ਜ਼ਿਆਦਾ ਹੋਏਗਾ, ਤੁਹਾਡੇ ਫਿਕਸਡ ਫੈਕਟਰ ਤੇ ਵੇਰੀਏਬਲ ਫੈਕਟਰ ਸੇਮ ਸੇਮ ਹੋ ਜਾਣਗੇ। ਫਿਕਸਡ ਫੈਕਟਰ ਤੇ ਵੇਰੀਏਬਲ ਫੈਕਟਰ ਵਾਲੀ ਗੱਲ, ਜਿਹੜੇ ਫਿਕਸਡ ਫੈਕਟਰ ਨੇ ਉਹ ਵੀ ਵੇਰੀਏਬਲ ਬਣ ਜਾਣਗੇ। ਕਿਉਂ? ਉਹਨਾਂ ਨੂੰ ਚੇਂਜ ਕਰ ਸਕਾਂਗੇ ਆਪਾਂ। ਠੀਕ ਜੀ, ਤਾਂ ਉਹ ਲਿਖਾਂਗੇ ਕਿਵੇਂ? ਫੰਕਸ਼ਨ ਇਦਾਂ ਬਣੇਗਾ, qx f of L, K ਦੇ ਉੱਪਰੋਂ ਬਾਰ ਹਟ ਜੇਗੀ। ਪਹਿਲਾਂ ਬਾਰ ਪਾਈ ਵੀ ਸੀ ਨਾ, ਹੁਣ ਬਾਰ ਨਹੀਂ ਪਾਣੀ। ਤੇ ਆਹ ਸਾਰਾ ਲਿਖ ਕੇ ਉਦਾਂ ਹੀ ਇੱਥੇ ਆਪਾਂ ਫਿਕਸਡ ਫੈਕਟਰ ਨਹੀਂ ਲਿਖਣਾ ਜੀ, ਬਿਲਕੁਲ ਨਹੀਂ ਲਿਖਣਾ। ਆਊਟਪੁੱਟ L labour, K ਆਪਣੀ ਕੈਪੀਟਲ, ਤੇ ਦੋਨੋਂ ਹੀ ਵੇਰੀਏਬਲ ਨੇ। ਅਗਲੀ ਗੱਲ, ਇੱਥੇ ਇੱਕ ਚੀਜ਼ ਹੋਰ ਦੇਖਿਓ ਤੁਸੀਂ, ਆ ਮੈਂ ਥੋੜਾ ਚੇਂਜ ਕਰ ਰਿਹਾ ਤਾਂ ਕਿ ਥੋੜੀ ਜਿਹੀ ਮੇਰੀ ਸੈਟਿੰਗ ਵੀ ਹੋ ਜਾਵੇ। ਜਦੋਂ ਮੈਂਨੇ ਪ੍ਰੋਡਕਸ਼ਨ ਵਧਾਈ, ਸਪੋਜ਼ ਕਰੋ ਮੈਂਨੇ 40 ਤੋਂ 80x ਕਰ ਲਿਆ, ਠੀਕ, ਤਾਂ ਇੱਥੇ ਮੈਂਨੇ ਲੇਬਰ ਸਪੋਜ਼ ਕਰੋ ਮੈਨੂੰ ਦੁੱਗਣੀ ਕਰਨੀ ਪੈਗੀ, ਤਾਂ ਕੈਪੀਟਲ ਵੀ ਮੈਨੂੰ ਦੁੱਗਣੀ ਕਰਨੀ ਪਈ। ਠੀਕ, ਹੁਣ ਤੁਸੀਂ ਇੱਥੇ ਇੱਕ ਹੋਰ ਚੀਜ਼ ਗੌਰ ਕਰਿਓ, ਬੜੀ ਇੰਟਰਸਟਿੰਗ। ਕਿਆ ਪਹਿਲਾਂ ਸੀਗੀ ਰੇਸ਼ੋ 5:4 ਦੀ, ਹੁਣ ਰੇਸ਼ੋ ਹੋ ਗਈ 10:8 ਦੀ। ਤੇ ਜੇ ਆਪਾਂ ਨੂੰ ਕੈਂਸਲੇਸ਼ਨ ਵਧੀਆ ਆਉਂਦੀ ਹੈ, ਕਟਾਣਾ ਆਉਂਦਾ ਹੈ, ਕਟਾਓ ਜਰਾ, ਕਟਾ ਕੇ ਤਾਂ ਫਿਰ 5:4 ਬਣ ਗਏ। ਤੇ ਰੇਸ਼ੋ ਦੇਖੋ ਚੇਂਜ ਨਹੀਂ ਹੋਈ, ਤਾਂ ਇਸ ਨੂੰ ਵੇਰੀਏਬਲ ਪ੍ਰੋਪੋਰਸ਼ਨ ਨਹੀਂ ਕਹਿੰਦੇ। ਇੱਥੇ ਇੱਕ ਨਵਾਂ ਨਾਮ ਆਉਂਦਾ ਹੈ, ਕਨਸਟੈਂਟ ਪ੍ਰੋਪੋਰਸ਼ਨ ਟਾਈਪ ਫੰਕਸ਼ਨ। ਠੀਕ, ਅੱਛਾ ਹਾਂ, ਇੱਕ ਚੀਜ਼ ਹੋਰ, ਇੱਥੋਂ ਆ ਬਾਰ ਹਟਾਓ ਭਾਈ। ਓਕੇ, ਹੁਣ ਕੀ ਕੀਤਾ ਆਪਾਂ ਨੇ? ਬੇਸਿਕਲੀ ਚੇਂਜ ਕਰਤੇ, ਦੋਨੋਂ ਚੇਂਜ ਕਰਤੇ। ਤੇ ਵਧੀਆ ਰਹੂਗਾ ਥੋੜਾ ਦਿਮਾਗ ਲਾ ਕੇ ਨੰਬਰ ਲਿਖਣੇ ਇੱਥੇ। ਪਹਿਲਾਂ ਤਾਂ ਆਪਾਂ ਮੂੰਹ ਚੱਕਾ ਲਿਖਤੇ ਸੀਗੇ, ਮੈਂ ਕਿਹਾ ਸੀ ਕੋਈ ਚੱਕਰ ਨਹੀਂ ਹੈਗਾ, ਬਟ ਇੱਥੇ ਥੋੜਾ ਚੱਕਰ ਪਏਗਾ, ਕਈ ਟੀਚਰ ਬੁਰਾ ਮਨਾ ਜਾਂਦੇ ਨੇ। ਕਿਵੇਂ? ਜਦੋਂ ਜਿੰਨੇ ਕੁ ਹਿਸਾਬ ਨਾਲ ਤੁਸੀਂ ਲੇਬਰ ਵਧਾ ਰਹੇ ਹੋ, ਓਨੇ ਕੁ ਹਿਸਾਬ ਨਾਲ ਕੈਪੀਟਲ ਵਧਾ ਲਿਓ। ਮਤਲਬ ਜੇ ਲੇਬਰ ਦੁੱਗਣੀ ਕੀਤੀ ਹੈ ਤਾਂ ਕੈਪੀਟਲ ਵੀ ਦੁੱਗਣੀ ਕਰ ਲਿਓ, ਲੇਬਰ 4 ਗੁਣਾ ਕੀਤਾ ਤਾਂ ਕੈਪੀਟਲ ਵੀ 4 ਗੁਣਾ ਕਰ ਲਿਓ। ਠੀਕ ਹੈ ਨਾ? ਤਾਂ ਕਿ ਪ੍ਰੋਪੋਰਸ਼ਨ ਆਪਾਂ ਜਾਣਬੁੱਝ ਕੇ ਦਿਖਾ ਸਕੀਏ ਵੀ ਕਨਸਟੈਂਟ ਹੈ ਭਾਈ, ਬਰਾਬਰ ਹੈ। ਠੀਕ, ਇੱਥੇ ਡਾਇਗਰਾਮ ਕਿਵੇਂ ਬਣੇਗਾ, ਇਹ ਵੀ ਇੱਕ ਇੰਟਰਸਟਿੰਗ ਗੱਲ ਹੈ।
ਡਾਇਗਰਾਮ ਦੇਖਿਓ ਜ਼ਰਾ। ਪਹਿਲਾਂ ਇੱਥੇ ਲੇਬਰ ਸੀਗੀ, ਕੈਪੀਟਲ ਇੱਥੇ ਸੀਗਾ, ਠੀਕ ਹੈ। ਹੁਣ ਜਦੋਂ ਲੇਬਰ ਵਧਾਈ ਤਾਂ ਨਾਲ ਨਾਲ ਆਪਾਂ ਕੈਪੀਟਲ ਵੀ ਵਧਾ ਲਿਆ, ਠੀਕ। ਤਾਂ ਹੁਣ ਤੁਸੀਂ ਦੇਖੋ, ਜੋ ਦੋਨੋਂ ਪੁਆਇੰਟਸ ਨੂੰ ਮਿਲਾਓਗੇ ਤਾਂ ਇਹ ਗ੍ਰਾਫ ਬਣਦਾ ਇਦਾਂ। ਓਕੇ, ਠੀਕ, ਸਮਝ ਆ ਗਿਆ। ਇੱਕ ਹੋਰ ਤੁਹਾਨੂੰ ਬੜੀ ਇੰਪੋਰਟੈਂਟ ਗੱਲ ਦੱਸਦਾ, ਬਹੁਤ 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 ਇੰਪੋਰਟੈਂਟ ਗੱਲ। Short Run Production Function ਦੇ ਵਿੱਚ ਸ਼ਾਰਟ ਰਨ ਵੇਲੇ ਨਾ, ਜਦੋਂ ਟਾਈਮ ਘੱਟ ਹੋਏਗਾ ਤਾਂ ਤੁਸੀਂ ਆਊਟਪੁੱਟ ਵਧਾ ਲਓਗੇ, ਠੀਕ ਹੈ। ਆਊਟਪੁੱਟ ਤਾਂ ਇਸ 'ਚ ਵੀ ਵਧੇਗਾ, ਉਸ 'ਚ ਵੀ ਵਧੇਗਾ, ਪਰ ਬੋਲਿਆ ਕਿਸ ਤਰੀਕੇ ਨਾਲ ਜਾਂਦਾ ਹੈ ਕਿ ਜਦੋਂ ਸ਼ਾਰਟ ਰਨ ਹੁੰਦਾ ਨਾ, ਤਾਂ ਵੋਲਿਊਮ ਆਫ ਆਊਟਪੁੱਟ ਵਧਾ ਸਕਦੇ ਹਾਂ ਆਪਾਂ, ਵੋਲਿਊਮ, ਕਿ ਤੁਸੀਂ ਆਊਟਪੁੱਟ ਦੀ ਗਿਣਤੀ ਮਿੰਤੀ ਵਧਾ ਲਓਗੇ, ਆਊਟਪੁੱਟ ਜ਼ਿਆਦਾ ਕਰ ਲਓਗੇ। ਪਰ ਜਦੋਂ ਲੌਂਗ ਰਨ ਆ ਗਿਆ, ਤੁਸੀਂ ਜਦੋਂ ਮਸ਼ੀਨਾਂ ਵਧਾਉਣ ਜੋਗੇ ਹੋਗੇ, ਤਾਂ ਤੁਹਾਨੂੰ ਇੱਕ ਬੜੀ ਘੈਂਟ ਵਰਡ ਦੱਸਦਾ, ਤੁਸੀਂ ਫੇਰ ਕਪੈਸਿਟੀ ਵਧਾ ਲਈ ਆਪਣੇ ਪ੍ਰੋਡਕਸ਼ਨ ਦੀ। ਕਪੈਸਿਟੀ ਦਾ ਮਤਲਬ ਤੁਹਾਡੇ ਕੋਲ ਚਾਰ ਮਸ਼ੀਨਾਂ ਸੀਗੀਆਂ ਜਿਹਦੇ ਨਾਲ ਤੁਸੀਂ ਵੱਧ ਤੋਂ ਵੱਧ ਜ਼ੋਰ ਮਾਰ ਕੇ 400 ਯੂਨਿਟ ਕੱਢ ਪਾਉਂਦੇ ਸੀਗੇ। ਚਾਰ ਮਸ਼ੀਨਾਂ ਤੋਂ 400 ਯੂਨਿਟ, ਇੱਕ ਮਸ਼ੀਨ ਵੱਧ ਤੋਂ ਵੱਧ ਜ਼ੋਰ ਮਾਰ ਕੇ, ਧੱਕਾ ਕਰਕੇ, ਸਾਰੀ ਸਾਰੀ ਦਿਹਾੜੀ ਚਲਾ ਕੇ ਉਸ ਨੂੰ 100 ਯੂਨਿਟ ਕੱਢ ਪਾਉਂਦੀ ਸੀਗੀ। ਪਰ ਸਪੋਜ਼ ਕਰੋ ਤੁਸੀਂ 4 ਦੀ ਬਜਾਏ 8 ਮਸ਼ੀਨਾਂ ਕਰਤੀਆਂ, ਤੇ ਹੁਣ ਤੁਹਾਡੇ ਕੋਲ ਪ੍ਰੋਡਕਸ਼ਨ ਕਪੈਸਿਟੀ ਵੱਧ ਗਈ, ਤੁਸੀਂ 400 ਦੀ ਬਜਾਏ 800 ਯੂਨਿਟ ਕੱਢ ਸਕਦੇ ਹੋ। ਕਪੈਸਿਟੀ ਵੱਧ ਗਈ, ਕਪੈਸਿਟੀ, ਠੀਕ। ਤੇ ਅੱਗੇ ਇੱਕ ਬੜਾ ਛੋਟਾ ਜਿਹਾ ਟੌਪਿਕ ਹੈ, ਇੱਥੇ ਮੈਂ ਨਿਬੇੜੂੰਗਾ ਇਸ ਨੂੰ, ਉਹ ਹੈਗਾ ਵਾਈਟਲ ਡਿਫਰੈਂਸ ਦਾ। ਇਹ ਜ਼ਰਾ ਨੋਟ ਕਰ ਲੈਣਾ ਸਾਰਾ ਕੁਝ। ਇੱਕ ਨਾ ਇਹਦੀ ਆਦਤ ਜ਼ਰੂਰ ਪਾਓ, ਜੋ ਮੈਂ ਲਿਖਵਾਨਾ ਕੱਲੀ ਕੱਲੀ ਚੀਜ਼ ਨੋਟ ਕਰੋ, ਬਹਾਨੇ ਸਿਰ ਤੁਹਾਡੇ ਨੋਟਸ ਬਣ ਜਾਣਗੇ ਤੇ ਲਰਨ ਹੋ ਜਾਏਗਾ ਨਾਲ ਨਾਲ। ਇੱਕ ਹੋਰ ਕੁਐਸਚਨ ਇਹਦਾ ਆਉਂਦਾ ਹੁੰਦਾ ਬੜਾ ਇੰਪੋਰਟੈਂਟ, ਉਹ ਹੈ 3 ਵਾਈਟਲ ਡਿਫਰੈਂਸਸ। ਮੈਂ ਫਿਰ ਸੋਚਿਆ ਕਿ ਆਪਾਂ ਪੂਰਾ ਸਾਫ਼-ਸਾਫ਼ ਲਿਖ ਲਈਏ। ਤਿੰਨ ਵਾਈਟਲ ਡਿਫਰੈਂਸ, ਤਿੰਨ ਨਹੀਂ ਚਾਰ ਵੈਸੇ, ਹਾਂ ਮੈਂ ਇੱਕ ਐਕਸਟਰਾ ਲਿਖਤਾ ਸੀਗਾ। ਚਾਰ ਡਿਫਰੈਂਸ ਨੇ Short Run Production Function ਤੇ ਲੌਂਗ ਰਨ ਪ੍ਰੋਡਕਸ਼ਨ ਫੰਕਸ਼ਨ ਚ, ਸਮਝਿਓ। ਸਭ ਤੋਂ ਪਹਿਲੇ ਵਾਲਾ ਪ੍ਰੋਪੋਰਸ਼ਨ ਦੀ ਟਾਈਪ ਕੈਸੀ ਸੀਗੀ, ਆਪਾਂ ਕੀਤਾ ਸ਼ਾਰਟ ਰਨ ਦੇ ਵਿੱਚ ਵੇਰੀਏਬਲ ਪ੍ਰੋਪੋਰਸ਼ਨ ਸੀਗਾ, ਮਤਲਬ ਰੇਸ਼ੋ ਚੇਂਜ ਹੁੰਦੀ ਸੀਗੀ। ਲੌਂਗ ਰਨ ਚ ਰੇਸ਼ੋ ਚੇਂਜ ਨਹੀਂ ਸੀ ਹੁੰਦੇ, ਆਪਾਂ ਹੁਣੇ ਕੀਤਾ।
ਦੂਜਾ ਸਕੇਲ ਆਫ ਆਊਟਪੁੱਟ, ਇਹ 'ਚ ਨਹੀਂ ਵੱਧਦਾ। ਸਕੇਲ ਮਤਲਬ ਕਪੈਸਿਟੀ, ਇਸ 'ਚ ਨਹੀਂ ਵਧੇਗੀ, ਇਸ ਦੇ ਵਿੱਚ ਕਪੈਸਿਟੀ ਵਧੇਗੀ, ਚੇਂਜ ਹੋਏਗੀ ਅਗਰ ਮਸ਼ੀਨਾਂ ਹੋਰ ਖਰੀਦ ਲਈਆਂ। ਅਗਲੀ ਗੱਲ ਰਿਟਰਨ ਦੇ ਟਾਈਪ। ਰਿਟਰਨ ਮਤਲਬ ਜਿਹੜਾ ਆਊਟਪੁੱਟ ਨਿਕਲੇਗਾ ਬੇਸਿਕਲੀ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਇੱਥੇ ਆਊਟਪੁੱਟ ਨਿਕਲੇਗਾ ਫੈਕਟਰ ਦੇ ਬੇਸਿਸ ਤੇ, ਰਿਟਰਨ ਟੂ ਫੈਕਟਰ ਬੋਲਦੇ ਹਾਂ, ਠੀਕ। ਉੱਥੇ ਆਊਟਪੁੱਟ ਨਿਕਲਦਾ ਰਿਟਰਨ ਟੂ ਸਕੇਲ ਦੇ ਬੇਸ ਤੇ, ਸਕੇਲ ਦੇ ਬੇਸਿਸ ਤੇ ਆਊਟਪੁੱਟ ਨਿਕਲੇਗਾ, ਕਪੈਸਿਟੀ ਦੇ ਬੇਸ ਤੇ ਆਊਟਪੁੱਟ ਨਿਕਲੇਗਾ। ਅਗਲੀ ਗੱਲ ਮੈਨਰ ਆਫ ਇਨਕਰੀਜ਼ਿੰਗ ਆਊਟਪੁੱਟ। ਅਗਰ ਆਊਟਪੁੱਟ ਵਧਾਉਣਾ ਤਾਂ ਤਰੀਕਾ ਕੀ ਹੈ? ਇੱਥੇ ਤਰੀਕਾ ਕੀ ਸੀਗਾ ਕਿ ਵੇਰੀਏਬਲ ਫੈਕਟਰ ਵਧਾ ਦਿਓ। ਉੱਥੇ ਤਰੀਕਾ ਕੀ ਹੈ? ਸਾਰੇ ਫੈਕਟਰ ਵਧਾ ਦਿਓ, ਵੇਰੀਏਬਲ ਵੀ ਤੇ ਫਿਕਸ ਵੀ, ਦੋਨੋਂ ਚੱਕ ਦਿਓ। ਠੀਕ ਹੈ ਜੀ, ਅੱਗੇ ਦੇਖਿਓ।